ਸੰਗਤ ਜੀ, ਇਹ ਉਹ ਅਸਥਾਨ ਹੈ ਜਿੱਥੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਸ਼ਹਾਦਤ ਹੋਈ ਸੀ। ਆਪ ਜੀ ਦੇਖ ਸਕਦੇ ਹੋ ਕਿ ਇਹ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ, ਇਹਨਾਂ ਦੇ ਪਿੱਛੇਲੇ ਬੰਨੇ ਜੋ ਅਸਥਾਨ ਹੈ, ਥਵਲਾ ਹੈ, ਉਹਦੇ ਨਾਲ ਭਾਈ ਅਮਰੀਕ ਸਿੰਘ ਜੀ ਆਣ ਕੇ ਖੜ ਗਏ। ਜਦੋਂ ਛੇ ਤਰੀਕ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸੰਤਾਂ ਦੇ ਨਾਲ ਬਾਹਰ ਨੂੰ ਆਉਂਦੇ ਨੇ, ਪੈਰ ਦੇ ਉੱਤੇ ਇੱਕ ਫੱਟ ਲੱਗਦਾ ਹੈ, ਗੋਲੀ ਲੱਗਦੀ ਹੈ, ਨਿਸ਼ਾਨ ਆਉਂਦਾ ਹੈ ਤੇ ਭਾਈ ਅਮਰੀਕ ਸਿੰਘ ਜੀ ਇਸ ਵਾਲੇ ਬੰਨੇ ਆ ਜਾਂਦੇ ਨੇ। ਇੱਧਰ ਢੋਲ ਆ ਕੇ ਆਪਣੀ ਤੇ ਖੜੇ ਹੋ ਜਾਂਦੇ ਨੇ ਤੇ ਜ਼ਾਲਮ ਹਕੂਮਤ ਵੱਲੋਂ ਘੱਲੀਆਂ ਫੌਜਾਂ ਦਾ ਮੁਕਾਬਲਾ ਕਰਦੇ ਨੇ ਤੇ ਫਿਰ ਜਦੋਂ ਸ਼ਹਾਦਤ ਪ੍ਰਾਪਤ ਕਰਦੇ ਨੇ ਤੇ ਇੱਧਰ ਆਣ ਕੇ ਤੇ ਉਹਨਾਂ ਦਾ ਸਰੀਰ ਜਿਹੜਾ ਏ ਉਹ ਡਿੱਗਦਾ ਏ। ਤੇ ਵੇਖ ਲਓ, ਕਹਿੰਦੇ ਆ ਕਿ ਅਜੇ ਤੱਕ ਵੀ ਸੂਰਮਿਆਂ ਦੀਆਂ ਤਸਵੀਰਾਂ ਡਰਾਉਂਦੀਆਂ ਨੇ ਜ਼ਾਲਮ ਹਕੂਮਤ ਨੂੰ। ਤੇ ਇੱਧਰ ਉਹਨਾਂ ਦੀ ਮ੍ਰਿਤਕ ਦੇਹ ਦੇ ਉੱਤੇ, ਸ਼ਹੀਦ ਹੋਈ ਦੇਹ ਦੇ ਉੱਤੇ ਫਿਰ ਤੋਂ ਗੋਲੀਆਂ ਚਲਾਈਆਂ ਗਈਆਂ, ਕਿਤੇ ਭਾਈ ਅਮਰੀਕ ਸਿੰਘ ਫਿਰ ਨਾ ਉੱਠ ਕੇ ਤੇ ਸਾਡੇ ਤੇ ਜਿਹੜੀ ਆ ਫਾਇਰਿੰਗ ਕਰਦੇ। ਇੰਨਾ ਖੌਫ ਹੈ ਸਿਦਕੀ ਸਿੱਖਾਂ ਦਾ, ਕਮਾਈ ਵਾਲੇ ਸਿੱਖਾਂ ਦਾ। ਇਸ ਅਸਥਾਨ ਦੇ ਉੱਤੇ ਸ਼ਹੀਦੀ ਹੋਈ ਹੈ ਤੇ ਇਹ ਸਾਨੂੰ ਗੋਲੀਆਂ ਦੇ ਨਿਸ਼ਾਨ ਵੀ ਜਿਹੜੇ ਆ ਉਹ ਵੇਖਣ ਨੂੰ ਮਿਲਦੇ ਆ। ਨਮਨ ਕਰਦੇ ਆ ਸ਼ਹੀਦਾਂ ਨੂੰ, ਨਮਨ ਕਰਦੇ ਆ ਉਸ ਅਸਥਾਨ ਨੂੰ ਜਿੱਥੇ ਸ਼ਹੀਦਾਂ ਨੇ ਆਪਦਾ ਖੂਨ ਰੋੜ ਕੇ ਤੇ ਕੌਮ ਦੀ, ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਆਨ ਤੇ ਮਾਨ ਦੇ ਲਈ ਆਪਦੀ ਸ਼ਹਾਦਤ ਦਿੱਤੀ, ਸ਼ਹੀਦੀ ਦੇ ਜਾਮ ਪੀਤੇ।